ਸਾਡੀ ਬਦਕਾਰੀ ਰੱਖੀ ਹੈ ਸਾਰੀ ਆਪਣੇ ਤੂੰ ਅੱਗੇ ਖੁਦਾ। ਸਾਡੀ ਬਦਕਾਰੀ ਰੱਖੀ ਹੈ ਸਾਰੀ ਆਪਣੇ ਤੂੰ ਅੱਗੇ ਖੁਦਾ। ਤੇਰਾ ਹੀ ਚਿਹਰਾ ਰੋਸ਼ਨ ਹੈ ਜਿਹੜਾ ਜਾਣਦਾ ਸਭ ਛਿਪੇ ਗੁਨਾਹ। ਤੇਰਾ ਹੀ ਚਿਹਰਾ ਰੋਸ਼ਨ ਹੈ ਜਿਹੜਾ ਜਾਣਦਾ ਸਭ ਛਿਪੇ ਗੁਨਾਹ। ਦਿਨ ਅਸਾਂ ਸਾਰੇ ਗਮ ਦੇ ਗੁਜ਼ਾਰੇ, ਕਹਿਰ ਵਿੱਚ ਤੇਰੇ ਸਦਾ। ਦਿਨ ਅਸਾਂ ਸਾਰੇ ਗਮ ਦੇ ਗੁਜ਼ਾਰੇ, ਕਹਿਰ ਵਿੱਚ ਤੇਰੇ ਸਦਾ। ਸਾਡੀ ਬਦਕਾਰੀ ਰੱਖੀ ਹੈ ਸਾਰੀ ਆਪਣੇ ਤੂੰ ਅੱਗੇ ਖੁਦਾ। ਸਾਡੀ ਉਮਰ ਵੀ ਗਈ ਐ ਗੁਜ਼ਰਦੀ, ਜਿਉਂ ਇੱਕ ਗੁਜ਼ਰੇ ਖਿਆਲ। ਸਾਡੀ ਉਮਰ ਵੀ ਗਈ ਐ ਗੁਜ਼ਰਦੀ, ਜਿਉਂ ਇੱਕ ਗੁਜ਼ਰੇ ਖਿਆਲ। 70 ਵਰ੍ਹੇ ਦੀ, 80 ਵਰ੍ਹੇ ਦੀ, ਆਖਰ ਨੂੰ ਫਿਰ ਵੀ ਫਨਾ। 70 ਵਰ੍ਹੇ ਦੀ, 80 ਵਰ੍ਹੇ ਦੀ, ਆਖਰ ਨੂੰ ਫਿਰ ਵੀ ਫਨਾ। ਸਾਡੀ ਬਦਕਾਰੀ ਰੱਖੀ ਐ ਸਾਰੀ ਆਪਣੇ ਤੂੰ ਅੱਗੇ ਖੁਦਾ। ਹੈ ਸਾਡੀ ਤਾਕਤ ਮਿਹਨਤ ਮੁਸ਼ੱਕਤ, ਜਾਂਦੀ ਹੈ ਰਹਿੰਦੀ ਸ਼ੈਤਾਨ। ਹੈ ਸਾਰੀ ਤਾਕਤ, ਮਿਹਨਤ ਮੁਸ਼ੱਕਤ, ਜਾਂਦੀ ਹੈ ਰਹਿੰਦੀ ਸ਼ੈਤਾਨ। ਜਾਣਦਾ ਹੈ ਕਿਹੜਾ ਹੱਥ ਗੁੱਸਾ ਤੇਰਾ, ਤੇਰੇ ਗਜ਼ਬ ਨੂੰ ਖੁਦਾ। ਜਾਣਦਾ ਹੈ ਕਿਹੜਾ ਹੱਥ ਗੁੱਸਾ ਤੇਰਾ, ਤੇਰੇ ਗਜ਼ਬ ਨੂੰ ਖੁਦਾ। ਸਾਡੀ ਬਦਕਾਰੀ ਰੱਖੀ ਹੈ ਸਾਰੀ ਆਪਣੇ ਤੋਂ ਅੱਗੇ ਖੁਦਾ। ਸਾਡੀ ਬਦਕਾਰੀ ਰੱਖੀ ਹੈ ਸਾਰੀ ਆਪਣੇ ਤੋਂ ਅੱਗੇ ਖੁਦਾ।
Praise the Lord. Hallelujah. ਖੁਦਾਵੰਦ ਦੇ ਪਾਕ ਨਾਮ ਦੀ ਤਾਰੀਫ। ਖੁਦਾਵੰਦ ਆਪ ਸਭ ਨੂੰ ਬਰਕਤ ਦੇ। ਔਰ ਇਹ 90 ਜ਼ਬੂਰ ਜੋ ਮੂਸਾ ਦੀ ਦੁਆ ਹੈ, ਉਹਦੇ ਵਿੱਚੋਂ ਕੁਝ ਹਵਾਲੇ ਪੜ੍ਹਾਂਗੇ। ਹਾਲੇਲੂਇਆ, ਮਹਿਮਾ ਹੋਵੇ, ਖੁਦਾਵੰਦ ਦੇ ਨਾਮ ਦੀ ਤਾਰੀਫ ਹੋਵੇ। Hallelujah. Praise the Lord. ਤਾਰੀਫ ਹੋ। 90 ਜ਼ਬੂਰ ਦੇ ਵਿੱਚ ਲਿਖਿਆ ਹੈ, 9ਵੀਂ ਔਰ 10ਵੀਂ ਆਇਤ 'ਚ, ਸਾਡੇ ਸਾਰੇ ਦਿਹਾੜੇ ਤਾਂ ਤੇਰੇ ਕਹਿਰ ਵਿੱਚ ਬੀਤਦੇ ਹਨ। ਅਸੀਂ ਆਪਣਿਆਂ ਵਰ੍ਹਿਆਂ ਨੂੰ ਇੱਕ ਸਾਹ ਵਾਂਗੂੰ ਮੁਕਾਉਂਦੇ ਹਾਂ। ਸਾਡੀ ਉਮਰ ਦੇ ਦਿਨ 70 ਵਰ੍ਹੇ ਹਨ ਅਤੇ ਜੇ ਸਾਹ ਸੱਤ ਹੋਵੇ ਤਾਂ 80 ਵਰ੍ਹੇ। ਪਰ ਉਹਨਾਂ ਦੀ ਆਕੜ ਕਸ਼ਟ ਅਤੇ ਸੋਗ ਹੀ ਹੈ। ਉਹ ਛੇਤੀ ਬੀਤ ਜਾਂਦੇ ਹਨ ਅਤੇ ਅਸੀਂ ਉਡਾਰੀ ਮਾਰ ਜਾਂਦੇ ਹਾਂ। ਹਾਲੇਲੂਇਆ, ਮਹਿਮਾ ਹੋਵੇ, ਖੁਦਾਵੰਦ ਦੇ ਪਾਕ ਨਾਮ ਦੀ ਤਾਰੀਫ ਹੋਵੇ। ਹਾਲੇਲੂਇਆ। ਖੁਦਾਵੰਦ ਦਾ ਵਚਨ ਹੈ, ਇੱਕ ਪੀੜ੍ਹੀ ਆਉਂਦੀ ਹੈ ਔਰ ਉਹ ਚਲੀ ਜਾਂਦੀ ਹੈ ਔਰ ਦੂਸਰੀ ਪੀੜ੍ਹੀ ਆ ਜਾਂਦੀ ਹੈ, ਪਰ ਖੁਦਾਵੰਦ ਦਾ ਜੋ ਕਲਾਮ ਹੈ ਉਹ ਜੁਗੋ ਜੁਗ ਅਟਲ ਹੈ। ਹਾਲੇਲੂਇਆ। ਸੋ ਖੁਦਾਵੰਦ ਕੋਲੋਂ ਸਾਡੀ ਸਭਨਾਂ ਦੀ ਇਹ ਦੁਆ ਹੋਣੀ ਚਾਹੀਦੀ ਹੈ, ਜਿਵੇਂ ਮੂਸਾ ਦੀ ਦੁਆ ਹੈ, ਕਿ ਅਸੀਂ ਆਪਣੇ ਦਿਨਾਂ ਨੂੰ ਗਿਣ ਸਕੀਏ, ਤਾਂ ਕਿ ਅਸੀਂ ਸਭ ਹਿਕਮਤ ਵਾਲਾ ਮਨ ਪ੍ਰਾਪਤ ਕਰੀਏ, ਅਸੀਂ ਸਭ ਬੁੱਧੀਮਾਨ ਬਣੀਏ। ਖੁਦਾਵੰਦ ਆਪ ਸਭ ਨੂੰ ਬਰਕਤ ਦੇ। ਪ੍ਰਾਰਥਨਾ ਕਰਾਂਗੇ। ਖੁਦਾਵੰਦ, ਤੇਰਾ ਸ਼ੁਕਰ ਹੈ, ਤੇਰਾ ਧੰਨਵਾਦ ਹੈ, ਤੇਰੇ ਪਾਕ ਪਵਿੱਤਰ ਨਾਂ ਦੀ ਤਾਰੀਫ। ਇਸ ਮੁਬਾਰਕ ਖੁਦਾਵੰਦ ਵਚਨ ਦੇ ਲਈ ਤੇਰਾ ਸ਼ੁਕਰ ਕਰਦੇ ਹਾਂ। ਮਹਿਮਾ ਹੋਵੇ, ਆਪਣੇ ਬੱਚਿਆਂ ਨੂੰ ਬਰਕਤ ਦੇ, ਜੋ ਤੇਰੇ ਨਾਂ ਨਾਲ ਮੁਹੱਬਤ ਰੱਖਦੇ ਆ, ਜਿਨ੍ਹਾਂ ਨੇ ਤੈਨੂੰ ਪਹਿਨਿਆ ਹੋਇਆ ਹੈ, ਉਹਨਾਂ ਉੱਤੇ ਤੇਰਾ ਬੜਾ ਫਜ਼ਲ ਹੋਵੇ। ਔਰ ਆਪਣੇ ਬੱਚਿਆਂ ਨੂੰ ਆਪਣਾ ਵਚਨ ਪੜ੍ਹਨ ਦੀ ਸਮਝ ਬਖਸ਼, ਸਾਮਰਥ ਦੇ ਖੁਦਾਵੰਦ ਪ੍ਰਭੂ। ਹਮੇਸ਼ਾ ਤੇਰੀ ਕਿਰਪਾ ਬਣੀ ਰਹੇ ਔਰ ਤੇਰੀ ਕਿਰਪਾ ਤੇਰੇ ਲੋਕਾਂ ਉੱਤੇ ਪੀੜ੍ਹੀਓ ਪੀੜ੍ਹੀ ਬਣੀ ਰਹਿੰਦੀ ਹੈ। ਔਰ ਜਿੰਨਾ ਉੱਚਾ ਆਕਾਸ਼ ਧਰਤੀ ਤੋਂ ਹੈ, ਇੰਨੀ ਵੱਡੀ ਰਹਿਮਤ ਤੇਰੀ ਤੇਰੇ ਲੋਕਾਂ ਉੱਤੇ ਹੈ। ਧੰਨਵਾਦ ਹੈ ਪ੍ਰਭੂ, ਸਭਨਾਂ ਨੂੰ ਬਰਕਤ ਦੇ, ਸਾਰਿਆਂ ਦਾ ਜੀਵਨ ਮੁਬਾਰਕ ਹੋਵੇ। ਤੇਰੇ ਲੋਕ ਹੋਰ ਜ਼ਿਆਦਾ ਤੈਨੂੰ ਪਿਆਰ ਕਰਨ, ਆਪਣੇ ਸਾਰੇ ਦਿਲ ਨਾਲ, ਆਪਣੀ ਸਾਰੀ ਜਾਨ ਨਾਲ, ਆਪਣੀ ਸਾਰੀ ਬੁੱਧ ਨਾਲ, ਆਪਣੀ ਸਾਰੀ ਸ਼ਕਤੀ ਨਾਲ ਤੈਨੂੰ ਪਿਆਰ ਕਰਨ ਵਾਲੇ ਹੋਣ। ਧੰਨਵਾਦ ਕਰਦੇ ਹੋਏ ਇਹ ਦੁਆ ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ। ਹਾਲੇਲੂਇਆ।